ਕਰਦਾ ਵਿੰਨ੍ਹੇ ਬੋਲ ਵੇ ਰਾਹੀਆ ਸੁਣ ਜਾਵੀਂ, ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ, ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਸਾਡੇ ਸੱਧਰਾਂ ਵਾਲੇ ਬੀਜ ਕੋਕੜੂ ਹੋ ਗਿਆ, ਸਾਡੇ ਸੱਧਰਾਂ ਵਾਲੇ ਬੀਜ ਕੋਕੜੂ ਹੋ ਗਿਆ, ਅਸੀਂ ਡੰਗ ਵਹੂਣੇ ਨਹੀਂ ਓ ਮਾਖੋ ਚੋ ਗਿਆ, ਅਸੀਂ ਡੰਗ ਵਹੂਣੇ ਨਹੀਂ ਓ ਮਾਖੋ ਚੋ ਗਿਆ। ਰਹੀਏ ਮਨ ਦੀ ਮਿੱਟੀ ਫੋਲ, ਰਹੀਏ ਮਨ ਦੀ ਮਿੱਟੀ ਫੋਲ ਵੇ ਰਾਹੀਆ ਸੁਣ ਜਾਵੀਂ, ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਅਸੀਂ ਆਪਣੇ ਲਈ ਨਾ